ਅੱਜ ਪੰਜਾਬ ਦੇ ਸਾਰੇ ਹੀ ਟੀਵੀ ਚੈਨਲਾਂ ਦੇ ਉੱਤੇ ਇੱਕੋ ਖਬਰ ਘੁੰਮ ਰਹੀ ਹੈ। ਉਹ ਖਬਰ ਹੈ ਇੱਕ ਪੰਜਾਬ ਦੀ ਕੁੜੀ ਜਿਹੜੀ ਵੀਡੀਓ ਬਣਾਉਂਦੀ ਸੀ, ਪੁੱਠੀਆਂ ਸਿੱਧੀਆਂ ਵੀਡੀਓ ਬਣਾਉਂਦੀ ਸੀ, ਗੰਦੀਆਂ ਵੀਡੀਓ ਬਣਾਉਂਦੀ ਸੀ, ਕਹਿ ਸਕਦੇ ਹਾਂ ਕਿ ਅਡਲਟ ਵੀਡੀਓ ਬਣਾਉਂਦੀ ਸੀ, ਜਿਹਨੇ ਆਪਣਾ ਨਾਮ ਕਮਲ ਕੌਰ ਰੱਖਿਆ ਹੋਇਆ ਸੀ। ਉਹਦੀ ਲਾਸ਼ ਇੱਕ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚੋਂ ਮਿਲੀ। ਇਹ ਲਾਸ਼ ਬਦਬੂ ਮਾਰ ਚੁੱਕੀ ਸੀ, ਮਤਲਬ ਇਸ ਲਾਸ਼ ਨੂੰ ਜਾਂ ਫਿਰ ਇਸ ਗੱਡੀ ਨੂੰ ਉੱਥੇ ਖੜੇ ਹੋਏ ਦੋ ਤਿੰਨ ਦਿਨ ਬੀਤ ਚੁੱਕੇ ਸਨ। ਹੁਣ ਸਾਰੇ ਲੋਕੀ ਇਹੋ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਿਰ ਕਮਲ ਕੌਰ ਭਾਬੀ ਨੂੰ ਮਾਰਿਆ ਕਿੰਨੇ, ਜਾਂ ਫਿਰ ਉਹਨੇ ਆਪਣੇ ਆਪ ਨੂੰ ਮਾਰਿਆ ਜਾਂ ਫਿਰ ਕਿਸੇ ਘਟਨਾ ਕਰਕੇ ਉਹ ਮਾਰੀ ਗਈ। ਇਸ ਕੇਸ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕੀ ਹੱਥ ਹੈ? ਇਹ ਸਾਰੀਆਂ ਗੱਲਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗਾ। ਤੁਹਾਨੂੰ ਇਹ ਵੀ ਮੈਂ ਦੱਸਾਂਗਾ ਕਿ ਕਮਲ ਕੌਰ ਭਾਬੀ ਆਖਿਰ ਆਈ ਕਿੱਥੋਂ ਸੀ, ਉਹਦਾ ਪਿਛੋਕੜ ਕੀ ਸੀ ਤੇ ਕਿਉਂ ਇੰਨੀ ਜਲਦੀ ਉਹ ਇੰਨੀ ਫੇਮਸ ਹੋ ਗਈ। ਜੇਕਰ ਤੁਸੀਂ ਕਮਲ ਕੌਰ ਨੂੰ ਨਹੀਂ ਜਾਣਦੇ ਤਾਂ ਉਹਦੀਆਂ ਮੈਂ ਤੁਹਾਨੂੰ ਕੁਝ ਵੀਡੀਓ ਦਿਖਾਣਾ ਹਾਂ। ਸ਼ਾਇਦ ਇਹ ਵੀਡੀਓ ਨੂੰ ਵੇਖ ਕੇ ਤੁਹਾਨੂੰ ਵੀ ਯਾਦ ਆ ਜਾਵੇਗਾ ਕਿ ਇਹ ਕਮਲ ਕੌਰ ਭਾਬੀ ਕੌਣ ਸੀ।
ਮੈਂ ਆਪਣਾ ਵਿਆਹ ਕਰਾ ਰਹੀ ਹਾਂ ਤੇ ਮੇਰੇ ਦੋ ਹਸਬੈਂਡ ਹੋਣਗੇ, ਕਿਉਂਕਿ ਇੱਕ ਨਾਲ ਤਾਂ ਮੇਰਾ ਸਰਨਾ ਨਹੀਂ, ਇੱਕ ਬੱਚੇ ਪਾਲੂਗਾ, ਇੱਕ ਮੈਨੂੰ ਪਾਲੂਗਾ, ਹਨਾ। ਦੋਸਤੋ, ਮੈਂ ਆ ਘੋੜਾ ਦੇਖਣ ਆਈ ਆ। ਤੇ ਘੋੜਾ ਹੀ ਆ, ਹਾਂ ਘੋੜਾ ਆ। ਦੂਰ ਨਾ ਭੱਜ ਵੀਰੇ, ਮੈਂ ਦੇਖਣਾ, ਮੈਂ ਹਾਰਸ ਰਾਈਡਿੰਗ ਕਰਨੀ ਸੀ। ਆ ਘੋੜੀ ਆ ਯਾਰ।
ਕਹਿੰਦੇ ਨੇ ਕਿ ਇੱਕ ਬੰਦੇ ਦੇ ਮਰਨ ਤੋਂ ਬਾਅਦ ਬੰਦੇ ਨੂੰ ਜਾਂ ਤੇ ਉਹਦੇ ਚੰਗੇ ਕਰਮਾਂ ਤੋਂ ਜਾਣਿਆ ਜਾਂਦਾ ਹੈ ਜਾਂ ਫਿਰ ਉਹਦੇ ਮਾੜੇ ਕਰਮਾਂ ਤੋਂ ਜਾਣਿਆ ਜਾਂਦਾ ਹੈ। ਇੱਕ ਪੰਜਾਬੀ ਇੰਡਸਟਰੀ ਦਾ ਇੱਕ ਬਹੁਤ ਵੱਡਾ ਸਿਤਾਰਾ ਜਿਹਦਾ ਕਤਲ ਕੀਤਾ ਗਿਆ ਸੀ, ਉਹ ਸੀ ਸਿੱਧੂ ਮੂਸੇਵਾਲਾ, ਜਿਹਦਾ ਅੱਜ ਵੀ ਨਾਮ ਦੁਨੀਆ ਉੱਤੇ ਉਸੇ ਤਰ੍ਹਾਂ ਹੀ ਉਹਨੂੰ ਯਾਦ ਕੀਤਾ ਜਾਂਦਾ ਹੈ ਜਿਸ ਤਰ੍ਹਾਂ ਉਹਦੇ ਜੀਣ ਤੇ ਉਹਨੂੰ ਯਾਦ ਕੀਤਾ ਜਾਂਦਾ ਸੀ। ਦੁਨੀਆ ਉਹਨੂੰ ਪਿਆਰ ਕਰਦੀ ਸੀ, ਦੁਨੀਆ ਉਹਨੂੰ ਪਿਆਰ ਕਰਦੀ ਹੈ, ਕਿਉਂਕਿ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀ ਵੀ ਉਹਨੇ ਜ਼ਿੰਦਗੀ ਭੋਗੀ, ਕੋਈ ਵਲਗਰ ਗੀਤ ਨਹੀਂ ਗਾਇਆ, ਕੋਈ ਲੱਚਰ ਗੀਤ ਨਹੀਂ ਗਾਇਆ। ਜਿਸ ਸਮੇਂ ਸਿੱਧੂ ਮੂਸੇਵਾਲੇ ਨੂੰ ਕਿਸੇ ਨੇ ਮਾਰਿਆ ਸੀ ਤਾਂ ਲੋਕੀ ਉਹਦੇ ਕਰੋੜਾਂ ਫੈਨ ਰੋਏ ਸਨ ਤੇ ਅੱਜ ਵੀ ਸ਼ਾਇਦ ਉਹ ਰੋਂਦੇ ਦੇਖੇ ਜਾਂਦੇ ਨੇ। ਉਹ ਇਹੀ ਸੋਚਦੇ ਨੇ ਕਿ ਕਿਸੇ ਤਰ੍ਹਾਂ ਉਹ ਵਾਪਸ ਆ ਜਾਵੇ। ਪਰ ਇੱਥੇ ਕਮਲ ਕੌਰ ਦਾ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਉਹਦੀ ਮੌਤ ਹੋ ਗਈ ਤਾਂ ਤੁਸੀਂ ਉਹਨਾਂ ਦੇ ਕਮੈਂਟ ਪੜ੍ਹ ਕੇ ਦੇਖ ਲਿਓ ਕਿ ਕੋਈ ਬੰਦਾ ਉਹਨੂੰ ਇਹ ਨਹੀਂ ਕਹਿ ਰਿਹਾ ਕਿ ਬਹੁਤ ਮਾੜਾ ਹੋਇਆ। ਲੋਕੀ ਸਾਰੇ ਇਹੋ ਕਹਿ ਰਹੇ ਸਨ ਕਿ ਬਹੁਤ ਚੰਗਾ ਹੋਇਆ, ਕਿਉਂਕਿ ਉਹਨੇ ਇੰਸਟਾ, ਫੇਸਬੁੱਕ ਤੇ YouTube ਜਿੰਨੇ ਵੀ ਸੋਸ਼ਲ ਮੀਡੀਆ ਐਪ ਸਨ ਉਹਨਾਂ ਤੇ ਗੰਦ ਹੀ ਪਾਇਆ ਸੀ।
ਤੇ ਇਹ ਜਿਹੜੀ ਕਮਲ ਕੌਰ ਉਹਨੇ ਪੰਜਾਬੀ ਨਾਮ ਰੱਖਿਆ ਸੀ, ਇਹ ਵੀ ਉਹਨੇ ਆਪਣੇ ਕੋਲੋਂ ਹੀ ਰੱਖਿਆ ਸੀ। ਦਰਅਸਲ ਉਹਦਾ ਅਸਲੀ ਨਾਮ ਸੀ ਕੰਚਨ ਤਿਵਾਰੀ, ਤੇ ਜਿਹੜਾ ਤਿਵਾਰੀ ਸਰਨੇਮ ਹੁੰਦਾ ਹੈ, ਉਹ ਸਰਨੇਮ ਤੁਹਾਨੂੰ ਪਤਾ ਹੀ ਹੈ ਕਿ ਪ੍ਰਵਾਸੀਆਂ ਦਾ ਹੁੰਦਾ ਹੈ, ਜਿਹੜੇ ਯੂਪੀ ਬਿਹਾਰ ਤੋਂ ਜਾਂ ਫਿਰ ਕੋਈ ਹੋਰ ਸਟੇਟ ਤੋਂ ਆਏ ਹੁੰਦੇ ਨੇ। ਇਹਦਾ ਜਨਮ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਹੋਇਆ ਸੀ ਤੇ ਲੁਧਿਆਣੇ ਦੇ ਵਿੱਚ ਹੀ ਇਹਨੇ ਆਪਣੇ ਸਕੂਲ ਦੀ ਪੜ੍ਹਾਈ ਕੀਤੀ ਸੀ। ਇਹਦੇ ਪਰਿਵਾਰ ਵਾਲੇ ਕੋਈ ਜ਼ਿਆਦਾ ਅਮੀਰ ਨਹੀਂ ਸਨ, ਇੱਕ ਸਧਾਰਨ ਜਿਹਾ ਇਹਦਾ ਪਰਿਵਾਰ ਸੀ। ਇਹਨੂੰ ਬਚਪਨ ਤੋਂ ਹੀ ਵੀਡੀਓ ਬਣਾਉਣ ਦਾ ਸ਼ੌਂਕ ਸੀ ਤੇ ਇਹਨੇ ਦੋ ਚਾਰ ਵੀਡੀਓ ਬਣਾਈਆਂ, ਪਰ ਇਹਦਾ ਕੰਟੈਂਟ ਵਾਇਰਲ ਨਹੀਂ ਹੋ ਰਿਹਾ ਸੀ। ਫਿਰ ਇਹਨੇ ਅਡਲਟ ਡਬਲ ਮੀਨਿੰਗ ਵਾਲੀਆਂ ਵੀਡੀਓ ਬਣਾਈਆਂ ਤਾਂ ਲੋਕਾਂ ਨੇ ਇਹਨੂੰ ਬਹੁਤ ਪਸੰਦ ਕੀਤਾ। ਕਮਲ ਇੱਕ ਪ੍ਰਵਾਸੀ ਪਰਿਵਾਰ ਦੇ ਵਿੱਚ ਪੈਦਾ ਹੋਈ ਸੀ। ਲੁਧਿਆਣੇ ਦੇ ਵਿੱਚ ਰਹਿ ਕੇ ਹੀ ਇਹਨੇ ਆਪਣੇ ਆਪ ਨੂੰ ਇੱਕ ਜੱਟ ਸਿੱਖ ਫੈਮਿਲੀ ਦਾ ਨਾਮ ਦਿੱਤਾ ਸੀ। ਜਿਹੜੇ ਇਹਦੇ ਕੰਟੈਂਟ ਹੁੰਦੇ ਸਨ, ਉਹ ਫੈਮਿਲੀ ਦੇ ਵਿੱਚ ਵੇਖਣ ਵਾਲੇ ਨਹੀਂ ਹੁੰਦੇ ਸਨ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਿਆ ਹੋਵੇਗਾ ਕਿ ਇਹ ਪੂਰਾ ਦਾ ਪੂਰਾ ਕੰਟੈਂਟ ਇਤਰਾਜ਼ਯੋਗ ਹੁੰਦਾ ਸੀ। ਸਰੇਆਮ ਇਹ ਇਤਰਾਜ਼ਯੋਗ ਗੱਲਾਂ ਕਰਦੀ ਸੀ, ਡਬਲ ਮੀਨਿੰਗ ਵਾਲੀਆਂ ਗੱਲਾਂ ਕਰਦੀ ਸੀ ਤੇ ਇਹਨਾਂ ਵੀਡੀਓ ਦੇ ਕਰਕੇ ਹੀ ਕਈ ਵਾਰੀ ਇਹ ਵਿਵਾਦਾਂ ਦੇ ਵਿੱਚ ਵੀ ਰਹੀ ਸੀ। ਕਈ ਵਾਰੀ ਇਹਨੂੰ ਪੰਜਾਬ ਦੇ ਵਿੱਚ ਜਥੇਬੰਦੀਆਂ ਵੱਲੋਂ ਇਹਨੂੰ ਵਾਰਨਿੰਗ ਦਿੱਤੀ ਗਈ ਕਿ ਤੂੰ ਇਹੋ ਜਿਹੇ ਵਲਗਰ ਕੰਟੈਂਟ ਨਾ ਪਾਇਆ ਕਰ, ਕਿਉਂਕਿ ਇਹ ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਹਦਾ ਇਹ ਲੱਚਰ ਕੰਟੈਂਟ ਹਰ ਕਿਸੇ ਦੇ ਘਰ ਤੱਕ ਪਹੁੰਚਦਾ ਸੀ, ਬੱਚੇ ਤੱਕ ਦੇਖਦੇ ਸਨ, ਧੀਆਂ ਭੈਣਾਂ ਦੇਖਦੀਆਂ ਸਨ। ਇਸ ਲਈ ਇਹਨੂੰ ਸਮੇਂ-ਸਮੇਂ ਤੇ ਸਿੱਖ ਜਥੇਬੰਦੀਆਂ ਵੱਲੋਂ ਵੀ ਵਾਰਨਿੰਗ ਦਿੱਤੀ ਜਾਂਦੀ ਸੀ ਕਿ ਤੂੰ ਇਹੋ ਜਿਹਾ ਕੰਟੈਂਟ ਨਾ ਪਾ। ਤੇ ਹੁਣ ਇੱਥੇ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਭਾਵੇਂ ਤਾਂ ਹਜੇ ਇਹ ਇਨਵੈਸਟੀਗੇਸ਼ਨ ਦਾ ਮੁੱਦਾ ਹੈ, ਪਰ ਇੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਕਮਲ ਕੌਰ ਭਾਬੀ ਦਾ ਕਤਲ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕਰਵਾਇਆ ਗਿਆ ਹੈ। ਤੇ ਇਹ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲਾਂ ਵੀ ਸਮੇਂ-ਸਮੇਂ ਤੇ ਇਹੋ ਜਿਹੇ ਕਈ ਲੋਕਾਂ ਨੂੰ ਵਾਰਨਿੰਗ ਦਿੱਤੀ, ਸਮਝਾਇਆ ਵੀ ਕਿ ਉਹ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦਾ ਮਾਹੌਲ ਖਰਾਬ ਨਾ ਕਰਨ। ਇੱਥੇ ਹੁਣ ਸੂਤਰਾਂ ਤੋਂ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਹੀ ਕਮਲ ਕੌਰ ਨੂੰ ਮਾਰਨ ਦਾ ਪਲਾਨ ਰਚਿਆ ਹੈ ਤੇ ਇਹਦੇ ਦੋ ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਹੈ। ਬਾਕੀ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਪ੍ਰਸ਼ਾਸਨ ਨੇ ਸਾਂਝੀ ਨਹੀਂ ਕੀਤੀ। ਕਮਲ ਕੌਰ ਦੇ ਸੋਸ਼ਲ ਮੀਡੀਆ ਦੇ ਉੱਤੇ ਤਿੰਨ ਪੁਆਇੰਟ ਚਾਰ ਮਿਲੀਅਨ ਤੋਂ ਵੀ ਜ਼ਿਆਦਾ ਫੋਲੋਅਰ ਸਨ। ਭਾਵੇਂ ਤਾਂ ਆਪਾਂ ਇੱਕ ਬੰਨੇ ਕਹਿ ਦਿੰਨੇ ਹਾਂ ਕਿ ਉਹ ਅਡਲਟ ਵਲੋਗ ਬਣਾਉਂਦੀ ਸੀ, ਵਲਗਰ ਕੰਟੈਂਟ ਪਾਉਂਦੀ ਸੀ, ਪਰ ਤਿੰਨ ਪੁਆਇੰਟ ਚਾਰ ਮਿਲੀਅਨ ਤੋਂ ਵੀ ਜ਼ਿਆਦਾ ਫੋਲੋਅਰਜ਼ ਉਹਦੇ ਕਿੱਥੋਂ ਗੇਨ ਹੋਏ? ਜੇਕਰ ਅਸੀਂ ਲੋਕ ਇਹਨੂੰ ਦੇਖਦੇ ਹਾਂ, ਉਹਨੂੰ ਪਸੰਦ ਕਰਦੇ ਹਾਂ, ਤਾਂ ਹੀ ਅਸੀਂ ਉਹਨੂੰ ਫੋਲੋ ਕੀਤਾ ਹੈ। ਇਸ ਲਈ ਜਿੱਥੇ ਇੱਕ ਬੰਨੇ ਤਾਂ ਆਪਾਂ ਕਹਿ ਦਿੰਨੇ ਹਾਂ ਕਿ ਉਹ ਗਲਤ ਸੀ, ਦੂਸਰੇ ਬੰਨੇ ਜਿਹੜੀ ਆਡੀਅੰਸ ਹੈ ਇਹ ਵੀ ਗਲਤ ਹੈ, ਕਿਉਂਕਿ ਜੇਕਰ ਆਪਾਂ ਇਹੋ ਜਿਹੇ ਕੰਟੈਂਟ ਨੂੰ ਦੇਖਾਂਗੇ ਨਹੀਂ, ਉਹਨੂੰ ਫੋਲੋ ਨਹੀਂ ਕਰਾਂਗੇ, ਤਾਂ ਅਗਲੇ ਦਾ ਕਿੱਥੋਂ ਮਨ ਕਰੇਗਾ ਕਿ ਉਹ ਇਹੋ ਜਿਹਾ ਕੰਟੈਂਟ ਬਣਾਵੇ।
ਕਮਲ ਕੌਰ ਉਰਫ ਕੰਚਨ ਤਿਵਾਰੀ ਦੇ ਦੋ ਭਰਾ ਸਨ ਤੇ ਇਹ ਤਿੰਨ ਭੈਣਾਂ ਸਨ। ਇਹ ਪੰਜਾਬ ਤੋਂ ਬਾਹਰੋਂ ਆ ਕੇ ਲੁਧਿਆਣੇ ਦੇ ਵਿੱਚ ਰਹਿ ਰਹੀਆਂ ਨੇ। ਇਹਦੀ ਭੈਣ ਕੋਲੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਉਸ ਦਿਨ ਕੀ ਹੋਇਆ, ਤਾਂ ਉਹਨੇ ਇਹ ਦੱਸਿਆ ਕਿ ਕਮਲ ਕੌਰ ਘਰੇ ਇਹ ਕਹਿ ਕੇ ਗਈ ਸੀ ਬਾਹਰ ਕਿ ਉਹਨੇ ਆਪਣੀ ਗੱਡੀ ਨੂੰ ਠੀਕ ਕਰਾਉਣਾ ਹੈ ਤੇ ਉਹ ਗੱਡੀ ਨੂੰ ਠੀਕ ਕਰਾਉਣ ਵਾਸਤੇ ਬਠਿੰਡੇ ਗਈ ਸੀ, ਜਦ ਕਿ ਉਹ ਖੁਦ ਲੁਧਿਆਣੇ ਦੀ ਰਹਿ ਰਹੀ ਸੀ। ਤੇ ਬਠਿੰਡੇ ਇੱਕ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਇਹਦੀ ਗੱਡੀ ਮਿਲੀ, ਜਿਹਦੀ ਬੈਕ ਸਾਈਡ ਦੇ ਵਿੱਚ ਇਹਦੀ ਲਾਸ਼ ਪਈ ਹੋਈ ਸੀ। ਪੁਲਿਸ ਵਾਲਿਆਂ ਨੂੰ ਇੱਥੇ ਇਸ ਗੱਡੀ ਦੀ ਇੱਕ ਸੀਸੀਟੀਵੀ ਫੁਟੇਜ ਵੀ ਮਿਲੀ, ਜਿਹਦੇ ਵਿੱਚ ਗੱਡੀ ਨੂੰ ਸਾਫ਼-ਸਾਫ਼ ਵੇਖਿਆ ਜਾ ਸਕਦਾ ਹੈ। ਇਹ ਗੱਡੀ ਦੇ ਵਿੱਚ ਪਈ ਹੋਈ ਲਾਸ਼ ਜਦੋਂ ਬਦਬੂ ਆਣੀ ਸ਼ੁਰੂ ਹੋ ਗਈ, ਇਸ ਹਸਪੀਟਲ ਦੇ ਲਾਗੇ ਚਾਗੇ ਜਿੰਨੇ ਵੀ ਲੋਕ ਸਨ, ਇਹ ਬਦਬੂ ਜਦੋਂ ਉਹਨਾਂ ਤੱਕ ਪਹੁੰਚੀ ਤਾਂ ਇਹਨਾਂ ਲੋਕਾਂ ਨੇ ਹੀ ਫਿਰ ਪੁਲਿਸ ਨੂੰ ਫੋਨ ਕੀਤਾ। ਪੁਲਿਸ ਨੇ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਇਹ ਗੱਡੀ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਨੂੰ ਕੱਢਿਆ ਗਿਆ ਤੇ ਇਹ ਗੱਡੀ ਨੂੰ ਇਸ ਪਾਰਕਿੰਗ ਦੇ ਵਿੱਚ ਲਾਉਂਦਿਆਂ ਹੋਇਆਂ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ, ਜਿਹਦੇ ਵਿੱਚ ਇੱਕ ਸਰਦਾਰ ਬੰਦਾ ਵੇਖਿਆ ਜਾ ਰਿਹਾ ਹੈ ਕਿ ਸਰਦਾਰ ਬੰਦਾ ਇਸ ਗੱਡੀ ਨੂੰ ਪਾਰਕਿੰਗ ਦੇ ਵਿੱਚ ਲਾਉਂਦਾ ਹੈ ਤੇ ਫਿਰ ਫੋਨ ਦੇ ਉੱਤੇ ਗੱਲ ਕਰਦਾ ਕਰਦਾ ਗੱਡੀ ਦੀ ਬਾਰੀ ਬੰਦ ਕਰਕੇ ਉੱਥੋਂ ਚਲਾ ਜਾਂਦਾ ਹੈ। ਹੁਣ ਇੱਥੇ ਨਿਊਜ਼ ਚੈਨਲਾਂ ਤੇ ਇਹੀ ਚੱਲ ਰਿਹਾ ਹੈ ਕਿ ਇਹਦੇ ਪਿੱਛੇ ਸਾਰਾ ਕੀਤਾ ਕਰਾਇਆ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਹੈ, ਉਹਦੇ ਸਾਥੀਆਂ ਦਾ ਹੈ। ਹੁਣ ਇੱਥੇ ਕਈਆਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਮਲ ਕੌਰ ਨੇ ਆਪਣਾ ਨਾਮ ਪੰਜਾਬੀ ਨਾਮ ਇਸ ਲਈ ਰੱਖਿਆ ਸੀ ਤਾਂ ਜੋ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਕੁੜੀਆਂ ਨੂੰ, ਪੰਜਾਬੀ ਬੋਲੀ ਨੂੰ ਉਹ ਬਦਨਾਮ ਕਰ ਸਕੇ। ਉਹ ਇਸੇ ਲਈ ਹੀ ਇਹ ਵਲਗਰ ਕੰਟੈਂਟ, ਅਡਲਟ ਕੰਟੈਂਟ ਪਾਉਂਦੀ ਸੀ ਤਾਂ ਜੋ ਉਹ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬੀ ਵਿਰਸੇ ਨੂੰ ਖਰਾਬ ਕਰ ਸਕੇ। ਹੁਣ ਇੱਥੇ ਸੋਸ਼ਲ ਮੀਡੀਆ ਦੇ ਵਿਊਅਰਜ਼ ਬਹੁਤ ਸਾਰੇ ਇਸ ਗੱਲ ਤੋਂ ਖੁਸ਼ ਨੇ ਕਿ ਕਮਲ ਕੌਰ ਭਾਬੀ ਦਾ ਕਤਲ ਹੋ ਗਿਆ। ਇਹਦੇ ਨਾਲ ਨਾਲ ਹੀ ਕਈਆਂ ਨੇ ਇਹ ਵੀ ਕਮੈਂਟ ਕੀਤੇ, ਫੇਸਬੁੱਕ ਤੇ, ਇੰਸਟਾ ਤੇ ਤੇ YouTube ਤੋਂ ਇਹ ਲੱਚਰਤਾ ਹੁਣ ਖਤਮ ਹੋ ਜਾਵੇਗੀ। ਪਰ ਦੂਜੇ ਪਾਸੇ ਇਹ ਵੀ ਸਵਾਲ ਉੱਠਦਾ ਹੈ ਕਿ ਇਸ ਤਰ੍ਹਾਂ ਕਿਸੇ ਨੂੰ ਮਾਰਨਾ, ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਸਹੀ ਹੈ? ਇਹ ਪੂਰੀ ਘਟਨਾ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।
ਮੈਂ ਆਪਣਾ ਵਿਆਹ ਕਰਾ ਰਹੀ ਹਾਂ ਤੇ ਮੇਰੇ ਦੋ ਹਸਬੈਂਡ ਹੋਣਗੇ, ਕਿਉਂਕਿ ਇੱਕ ਨਾਲ ਤਾਂ ਮੇਰਾ ਸਰਨਾ ਨਹੀਂ, ਇੱਕ ਬੱਚੇ ਪਾਲੂਗਾ, ਇੱਕ ਮੈਨੂੰ ਪਾਲੂਗਾ, ਹਨਾ।